ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਆਪਾਂ ਅੱਜ ਸੂਟ ਪੇਂਟ ਕਰ ਰਹੇ ਹਾਂ ਹਨਾ। ਇਹ ਨਾ ਥੋੜਾ ਗਿੱਲਾ ਸੀ, ਮੈਂ ਸੋਚਿਆ ਚਲੋ ਇੰਨੇ ਵੀਡੀਓ ਬਣਾ ਲੈਂਦੇ ਆ। ਵੈਸੇ ਵੀਡੀਓ ਦਾ ਟਾਈਮ ਮਸਾਂ ਹੀ ਮਿਲਦਾ, ਪਰ ਆਪਾਂ ਜਿਹੜਾ ਇਹਨੇ ਸੁੱਕ ਰਿਹਾ ਸੀ ਤੇ ਇਹਦਾ ਮੈਂ ਡਿਜ਼ਾਈਨ ਤੁਹਾਨੂੰ ਦਿਖਾਉਣੀ ਆ। ਇਹ ਨਾ ਆਪਾਂ ਜਾਰਜਟ ਦਾ ਜਿਹੜਾ ਸਟਾਫ ਸੂਟ ਦਾ ਰੱਖਿਆ ਤੇ ਦੁਪੱਟਾ ਰੱਖਿਆ ਜੀ ਇਹਦੇ ਨਾਲ ਟੈਬੀ ਦਾ, ਬਹੁਤ ਵਧੀਆ ਰਹਿੰਦਾ ਜੀ ਟੈਬੀ ਦਾ ਦੁਪੱਟਾ। ਪੇਂਟ ਔਰਗੈਂਜ਼ਾ ਵਾਂਗੂ ਹੀ ਲੱਗਦਾ ਇਸ ਤੇ। ਦੇਖੋ ਤੁਸੀਂ, ਟਰਾਂਸਪੇਰੈਂਟ ਔਰਗੈਂਜ਼ਾ ਹੁੰਦਾ, ਐਵੇਂ ਹੀ ਇਹ ਲੱਗਦਾ। ਬਹੁਤ ਸੋਹਣਾ ਹਲਕਾ ਜਿਹਾ ਪੇਂਟ ਹੁੰਦਾ, ਮਤਲਬ ਇਹ ਤੇ ਲੇਅਰ ਜ਼ਿਆਦਾ ਨਹੀਂ ਬਣਦੀ, ਥਿੰਨ ਜਿਹੀ ਲੇਅਰ ਹੀ ਬਣਦੀ ਆ। ਤੇ ਇਹਦਾ ਸ਼ਰਟ ਸੀ, ਇਹਨੇ ਸੁੱਕ ਗਿਆ ਤੇ ਇਹਦੀ ਜਿਹੜੀ ਸ਼ਰਟ ਬਣਾਈ ਹੈ, ਬਹੁਤ ਸੋਹਣੀ ਸ਼ਰਟ ਬਣੀ ਹੈ ਇਹਦੀ। ਇਹਦਾ ਘੇਰੇ ਦਾ ਡਿਜ਼ਾਈਨ ਬਣਾਇਆ ਸ਼ਰਟ ਦਾ। ਇਹਦਾ ਪ੍ਰਾਈਸ ਵੀ ਬਿਲਕੁਲ ਠੀਕ ਠੀਕ ਬਣ ਜਾਂਦਾ, ਮਤਲਬ ਮਸਲੀਨ ਤੇ ਬਣਾਉਂਗੇ 2800 ਚ ਬਣ ਜੂਗਾ ਤੇ ਜਾਰਜਟ ਤੇ ਬਣਾਉਂਗੇ 2500 ਚ ਬਣ ਜੂਗਾ ਤੇ ਨੈਚੁਰਲ ਕਰੇਪ ਤੇ ਥੋੜਾ ਜਿਹੜਾ 200 ਹੈ ਮਹਿੰਗਾ ਪੈ ਜੂਗਾ ਮਸਲੀਨ ਤੋਂ। ਇਹ ਡਿਜ਼ਾਈਨ ਹੈ ਜਿਹੜਾ ਉਹ ਤੇ ਬਾਜੂ ਤੇ ਆ ਗਿਆ। ਜੇ ਤੁਸੀਂ ਪੌਂਚੇ ਤੇ ਬਣਵਾਉਣਾ ਉਹ ਵੀ ਬਣਵਾ ਸਕਦੇ ਹੋ, ਤੁਹਾਡੀ ਚੋਇਸ ਹੈ, ਜਿਵੇਂ ਦਾ ਕੰਮ ਕਰਾਉਣਾ ਕਰਾ ਸਕਦੇ ਹੋ। ਬਹੁਤ ਹੀ ਸੋਹਣੇ ਸੋਹਣੇ ਜਿਹੇ ਕਲਰ ਲਏ ਨੇ, ਕਲਰਫੁਲ ਜਿਹਾ ਡਿਜ਼ਾਈਨ ਹੈ, ਤਾਂ ਹੀ ਇਹ 'ਚ ਜੀ ਬਹੁਤ ਲੱਗਦਾ ਜੀ, ਕਿਉਂਕਿ ਇੱਕ ਕਲਰ ਕਰਦੇ ਹਾਂ ਆਪਾਂ ਹਨਾ, ਜਿਵੇਂ ਘੇਰਾ ਦੁਪੱਟਾ ਕਾਫੀ ਪੇਂਟ ਹੈ ਇਸ 'ਚ, ਬੋਰ ਜੇ ਹੋ ਜਾਂਦੇ ਆ, ਪਰ ਇਹ 'ਚ ਜੀ ਲੱਗਦਾ ਕਿਉਂਕਿ ਕਲਰ ਬਦਲਦੇ ਰਹਿੰਦੇ ਆ। ਆਹ ਬਹੁਤ ਸੋਹਣਾ ਲੱਗ ਰਿਹਾ, ਮੰਮੀ ਨੂੰ ਵੀ ਬਹੁਤ ਪਸੰਦ ਆਇਆ ਇਹ ਸਕਾਈ ਜਿਹਾ ਕਲਰ, ਨਵਾਂ ਜਿਹਾ ਕਲਰ ਆਇਆ ਜੀ ਇਹ। ਪਹਿਲਾਂ ਤਾਂ ਕਾਮਨ ਜਿਹੇ ਕਲਰ ਨੇ ਜਿਹੜੇ ਆਪਣੇ, ਉਹੀ ਸਕਾਈ ਬਲੂ ਹੋ ਗਿਆ, ਬਲੂ ਹੋ ਗਿਆ, ਐਵੇਂ ਦੀ ਮਿਲਦੇ ਹੁੰਦੇ ਸੀ ਥੋੜੇ। ਇਸ ਵਾਰ ਜਿਹੜੇ ਕਲਰ ਨੇ ਉਹ ਚੇਂਜ ਆਏ ਨੇ। ਇਹ ਵਾਲਾ ਕਲਰ ਵੀ ਨਵਾਂ ਜਿਹਾ ਮਿਲਿਆ ਆਪਾਂ ਨੂੰ ਬਣਿਆ ਬਣਾਇਆ, ਨਹੀਂ ਤਾਂ ਬਣਾਉਣੇ ਹੀ ਪੈਂਦੇ ਨੇ ਐਵੇਂ ਦੇ ਕਲਰ, ਪੇਸਟਲ ਜੇ ਬਣਾਉਣੇ ਪੈਂਦੇ ਸੀ। ਹੁਣ ਚਲੋ ਮਿਲ ਜਾਂਦੇ ਨੇ, ਜਿਵੇਂ ਸਕਿਨ ਵੀ ਮਿਲ ਜਾਂਦਾ ਹੁਣ ਤੇ ਸਕਿਨ ਤੇ ਪੀਚ ਮਿਲ ਜਾਂਦਾ, ਇਹ ਵਾਲਾ ਕਲਰ ਮਿਲ ਜਾਂਦਾ। ਪਹਿਲਾਂ ਤਾਂ ਬਸ ਉਹੀ ਰਾਣੀ, orange, red, sky blue, blue ਹੋ ਗਿਆ, ਬਲੈਕ, ਵਾਈਟ ਇਹੋ ਜਿਹੇ ਮਿਲਦੇ ਹੁੰਦੇ ਸੀ। ਤੇ ਆਪਾਂ ਦੁਪੱਟਾ ਦਾ ਵਿਰਲਾ ਵਿਰਲਾ ਰੱਖਿਆ। ਇਹ ਫਲਾਵਰ ਮੈਂ ਤੁਹਾਨੂੰ ਕਾਫੀ ਵੀਡੀਓ 'ਚ ਬਣਾ ਕੇ ਦੱਸੇ ਨੇ। ਇੱਕ ਬ੍ਰਸ਼ ਤੇ ਆਪਾਂ ਵਾਈਟ ਲੈ ਲੈਂਦੇ ਹਾਂ, ਥੋੜਾ ਕਲਰ ਦੂਜਾ ਲੈ ਲੈਂਦੇ ਹਾਂ, ਐਵੇਂ ਹੀ ਆਪਾਂ ਜਿਹੜੇ ਬਣਾਏ ਸੀਗੇ। ਤੇ ਆਪਾਂ ਲੀਵਸ ਦਾ ਕਈ ਵਾਰ ਤੁਹਾਨੂੰ ਘੱਟ ਦੱਸਿਆ ਹੋਇਆ, ਮੈਂ ਤੁਹਾਨੂੰ ਟਾਹਣੀਆਂ ਬਣਾਉਣੀਆਂ ਸਿਖਾਉਂਦੀ ਹਾਂ। ਜਿਵੇਂ ਦੇਖੋ ਤੁਸੀਂ, ਇਹ ਨਾ ਮੈਂ ਡਰਾਅ ਨਹੀਂ ਕੀਤਾ, ਕਿਤੇ ਵੀ ਡਰਾਅ ਨਹੀਂ ਕੀਤਾ ਮੈਂ ਇਸ ਤੇ, ਜਿੱਥੇ ਜੇ ਮਨ ਕਰਿਆ ਤੁਸੀਂ ਵੀ ਐਂ ਕਰਿਆ ਕਰੋ, ਫ੍ਰੀ ਮਾਈਂਡਡ ਹੋ ਕੇ ਜਿਹੜਾ ਆਪਣਾ ਪੇਂਟ ਕਰਿਆ ਕਰੋ ਹਨਾ। ਜਿੱਥੇ ਜੇ ਜੀ ਕਰਦਾ, ਮਤਲਬ ਇੱਥੋਂ ਜੇ ਘੱਟ ਲੱਗਦੀ ਇੱਥੇ, ਜਿਵੇਂ ਇੱਥੋਂ ਮੈਨੂੰ ਖਾਲੀ ਜਿਹਾ ਲੱਗਿਆ ਵੀ ਇੱਥੇ ਸਕਾਈ ਜਿਹਾ ਘੱਟ ਹੈ, ਮੈਂ ਇੱਥੇ ਸਕਾਈ ਫਲਾਰ ਦੇਤਾ, ਇੱਧਰ ਨੀਚੇ ਹੈਗਾ ਸੀ, ਇੱਧਰ ਹੈਗਾ ਸੀ, ਤੇ ਯੈਲੋ ਵਿਰਲੇ ਜੇ ਦੇਤੇ, ਰੈੱਡ ਤੇ ਆਹ ਨਵਾਂ ਜਿਹਾ ਨਿਊਡ ਜਿਹਾ ਕਲਰ ਹੈ ਜਿਹੜਾ ਇਹ ਦੇਤਾ। ਐਵੇਂ ਹਨਾ, ਜਿੱਥੇ ਜੇ ਜੀ ਕਰਦਾ ਉੱਥੇ ਉੱਥੇ ਜੇ ਫਲਾਰ ਬਣਾਤੇ। ਹੁਣ ਇਹਨੂੰ ਕਵਰ ਅਪ ਕਿਹਦੇ ਨਾਲ ਕਰਨਾ, ਜਿਹੜਾ ਆਪਣਾ ਕਲਰ ਹੋਊਗਾ ਮਹਿੰਦੀ, ਮੈਂ ਜਿਹੜਾ ਲੀਫ ਦਾ ਕਲਰ ਹੈ ਉਹ ਮਹਿੰਦੀ ਰੱਖਿਆ, ਸੈਪ ਗ੍ਰੀਨ ਹੈ ਜੀ ਇਹ।
ਤੇ ਇਹਦੇ ਹੁਣ ਆਪਾਂ ਮਹਿੰਦੀ ਕਲਰ ਲਿਆ ਤੇ ਡਿਜ਼ਾਈਨ ਅਕੋਰਡਿੰਗ ਜਿਹੜੀਆਂ ਟਾਹਣੀਆਂ ਨੇ ਉਹ ਇਸੇ ਤਰ੍ਹਾਂ ਦੀਆਂ ਹੀ ਨੇ। ਠੀਕ ਹੈ ਜੀ, ਇਸ ਤਰ੍ਹਾਂ ਦੀਆਂ ਬਸ ਇਹਨਾਂ ਨੂੰ ਕਵਰ ਕਰਨਾ, ਬਿਰਲੀਆਂ ਜਿਹੀਆਂ ਨਾ ਰਹਿਣਾ। ਪ੍ਰੈਕਟਿਸ ਕਰੋਗੇ ਤਾਂ ਸਭ ਆਉਣ ਲੱਗ ਜੂਗਾ। ਮੈਨੂੰ ਕਿਹੜਾ ਸ਼ੁਰੂ ਤੋਂ ਹੀ ਇੰਨਾ ਆਉਣ ਲੱਗ ਗਿਆ ਸੀ, ਹੌਲੀ ਹੌਲੀ ਪ੍ਰੈਕਟਿਸ ਨਾਲ ਹੀ ਸਭ ਕੁਛ ਹੈ ਜਿਹੜਾ ਉਹ ਆ ਜਾਂਦਾ ਹੁੰਦਾ। ਤੇ ਇੱਥੇ ਆਪਾਂ ਲੀਵਸ ਲਾ ਦਾਂਗੇ। ਇਹਦੀਆਂ ਟਾਹਣੀਆਂ ਲੱਗਣਗੀਆਂ ਇਸ ਤਰ੍ਹਾਂ ਡਿਜ਼ਾਈਨ ਹੈ ਜੀ, ਇਸੇ ਤਰ੍ਹਾਂ ਡਿਜ਼ਾਈਨ ਬਣਿਆ ਹੋਇਆ ਤੇ ਇਹ ਟਾਹਣੀਆਂ ਤੇ ਜਿਹੜੇ ਲੀਵਸ ਲੱਗੇ ਹੋਏ ਨੇ, ਜਿਵੇਂ ਜਿਹੜੇ ਲੀਵਸ ਦੇ ਵੀ ਕਾਫੀ ਡਿਜ਼ਾਈਨ ਹੁੰਦੇ ਨੇ, ਜਿਹੜਾ ਡਿਜ਼ਾਈਨ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਹ ਵਾਲੇ ਲੀਵਸ ਬਣਾ ਲਿਆ ਕਰੋ ਆਪਣੇ ਡਿਜ਼ਾਈਨ 'ਚ। ਜਿਵੇਂ ਪਹਿਲਾਂ ਮੈਂ ਨਾ ਇਹ ਨਾ ਬਣਾਏ ਸੀਗੇ ਕਾਫੀ, ਜਿਵੇਂ ਵਾਈਟ ਬੇਸ ਲੈ ਕੇ, ਇਹ ਫਲਾਵਰ ਦਾ ਵਾਈਟ ਬੇਸ ਲੈ ਕੇ ਬਣਾ ਲੈਂਦੀ ਹੁੰਦੀ ਸੀ, ਦਿਖਾਇਓ। ਤੇ ਹੁਣ ਮੈਨੂੰ ਠੀਕ ਲੱਗਦਾ, ਮੈਂ ਵਾਈਟ ਨਾਲ ਹੀ ਲੈ ਲੈਂਦੀ ਹੁੰਦੀ ਹਾਂ ਬਰੱਸ਼ ਦੇ। ਪਹਿਲਾਂ ਮੈਂ ਵਾਈਟ ਰੱਖਦੀ, ਉੱਪਰ ਸ਼ੇਡਿੰਗ ਡਾਰਕ ਦੀ ਕਰਦੀ, ਉਸ ਨਾਲੋਂ ਇਹ ਠੀਕ ਰਹਿੰਦਾ ਜੀ। ਜਿੱਥੇ ਜੇ ਸਹੀ ਲੱਗਦਾ ਲੀਫ ਦੇ ਦੋ ਉੱਥੇ। ਫਲਾਵਰ ਵੀ ਸਾਰੇ ਸੌਖੇ ਡਿਜ਼ਾਈਨ ਦੇ ਨੇ, ਕੋਈ ਵੀ ਔਖਾ ਨਹੀਂ ਹੈ ਇਸ 'ਚ। ਕਲਰ ਬਹੁਤ ਲੱਗਦਾ ਇਹ 'ਚ, ਕਿਉਂਕਿ ਗ੍ਰੀਨ ਜ਼ਿਆਦਾ ਲੱਗਦਾ ਹੁੰਦਾ ਵੈਸੇ ਵੀ। ਲੀਵਸ 'ਚ ਹਮੇਸ਼ਾ ਜਿਹੜਾ ਕਲਰ ਲਵਾਂਗੇ ਆਪਾਂ ਉਹ ਕਾਫੀ ਲੱਗ ਜਾਂਦਾ। ਜਿਹੜੀ ਆਪਾਂ ਸਿਲਕ ਪੇਂਟਿੰਗ ਕਰਦੇ ਆ ਉਹ 'ਚ ਹਲੇ ਘੱਟ ਲੱਗਦਾ, ਕਿਉਂਕਿ ਉਹ ਵਾਟਰ ਨਾਲ ਪਹਿਲਾਂ ਜਿਹੜਾ ਉਹ ਕੀਤਾ ਜਾਂਦਾ ਸਟੱਫ ਥੋੜ੍ਹਾ ਜਿਹੜਾ ਵੈਟ ਹੁੰਦਾ ਉਹ, ਤੇ ਕਲਰ ਅਬਜ਼ੌਰਬ ਘੱਟ ਹੁੰਦਾ, ਇਹ 'ਚ ਜ਼ਿਆਦਾ ਹੋ ਜਾਂਦਾ ਜੀ। ਇਸ ਤਰ੍ਹਾਂ ਬਸ ਇਹਨੂੰ ਸਾਰਾ ਫਿਲ ਕਰਨਾ। ਅਸੀਂ ਫਿਲ ਕਰਿਆ ਹੋਇਆ ਤੁਹਾਨੂੰ ਦਿਖਾਉਣੇ ਆ।
ਸਾਰਾ ਫਿਲ ਕਰਕੇ ਦਿਖਾਉਂਦੇ ਆ ਤੁਹਾਨੂੰ ਕਿਵੇਂ ਦਾ ਬਣੂਗਾ ਜੀ ਇਹ, ਤੇ ਵਿੱਚ ਵੀ ਇਹਦੇ ਫਲਾਰ ਪਾਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੌਖਾ ਤਰੀਕਾ ਜੀ ਬਹੁਤ ਇਹ। ਜਿਵੇਂ ਇਹਦੇ ਨਾਲ ਦੁਪੱਟਾ ਪੂਰਾ ਫਿਲ ਵੀ ਹੋ ਜਾਊਗਾ ਤੇ ਡਿਜ਼ਾਈਨ ਵੀ ਬਹੁਤ ਹੀ ਭਰਮਾ ਲੱਗੂਗਾ ਤੇ ਸੌਖਾ ਡਿਜ਼ਾਈਨ ਵੀ ਹੈ ਜੀ। ਜਿਹੜਾ ਆਪਾਂ ਸੂਟ ਰੈਡੀ ਕੀਤਾ ਹੈ ਨਾ, ਉਹ ਆਪਣਾ ਫੁੱਲ ਰੈਡੀ ਹੋ ਗਿਆ ਪੇਂਟ ਵਾਲਾ, ਤੇ ਇਹ ਰਿਹਾ ਉਹਦੇ ਘੇਰੇ ਦਾ ਕੰਮ। ਘੇਰੇ ਦਾ ਕੰਮ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੋਇਆ ਹੋਇਆ ਹੈ। ਕਾਫੀ ਕਲਰ ਲਾਏ ਗਏ ਨੇ ਇਸ 'ਚ। ਬਹੁਤ ਹੀ ਆਸਾਨ ਤਰੀਕੇ ਨਾਲ ਸਾਰੇ ਜਿਹੜੇ ਫਲਾਰ ਨੇ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਨੇ। ਜੇ ਤੁਸੀਂ ਬਣਾ ਕੇ ਦੇਖੋਗੇ ਤਾਂ ਬਹੁਤ ਹਨਾ ਆਸਾਨੀ ਨਾਲ ਇਹਨਾਂ ਨੂੰ ਬਣਾ ਸਕਦੇ ਹੋ। ਬਾਕੀ ਤੁਹਾਨੂੰ ਅਸੀਂ ਤਰੀਕਾ ਦੱਸਦੇ ਰਹਿੰਦੇ ਆ, ਸਾਡੀਆਂ ਪਿਛਲੀ ਵੀਡੀਓਜ਼ ਵੀ ਦੇਖ ਸਕਦੇ ਹੋ ਤੁਸੀਂ ਪੇਂਟਿੰਗ ਵਾਲੀਆਂ, ਉਹਨਾਂ 'ਚ ਵੀ ਤਰੀਕੇ ਦੱਸੇ ਗਏ ਨੇ ਅਲੱਗ-ਅਲੱਗ, ਤੇ ਸਾਰੇ ਤਰੀਕੇ ਹੀ ਆਸਾਨ ਹੁੰਦੇ ਨੇ ਪੇਂਟਿੰਗ ਦੇ। ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਇਹ ਬਣਿਆ ਸੀ ਜੀ, ਤੇ ਇਹਦੇ ਬਾਜੂ ਤੇ ਛੋਟੇ-ਛੋਟੇ ਫਲਾਰ ਬਣਾਏ ਨੇ। ਵੈਸੇ ਇਹ ਆਪਣਾ ਡਿਜ਼ਾਈਨ ਹੈ ਜਿਹੜਾ ਵਾਈਟ ਤੇ ਬਣ ਕੇ ਗਿਆ ਹਰ ਵਾਰ, ਇਹ ਪਹਿਲੀ ਵਾਰ ਜਿਹੜਾ ਇਹਦਾ ਕਲਰ ਚੇਂਜ ਹੋਇਆ ਪਿੰਕ ਤੇ ਬਣਾਇਆ। ਇਹ ਫਲਾਰ ਰਹੂਗਾ ਜੀ ਬਾਜੂ ਦੇ ਉੱਪਰ, ਤੇ ਦੁਪੱਟਾ ਇਹਦਾ ਮੈਂ ਵੇਅਰ ਕੀਤਾ, ਤੁਸੀਂ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੁਪੱਟਾ, ਥੋੜਾ ਲੁੱਕ ਦਾ ਪਤਾ ਲੱਗ ਜਾਂਦਾ ਹੈ। ਤੇ ਦੁਪੱਟੇ ਸਾਰੇ ਰਹਿਣਗੇ ਜੀ 2.5-2.5 ਮੀਟਰ ਦੇ, 2.5 ਮੀਟਰ ਦੀ ਕਟਿੰਗ ਹੋਊਗੀ ਸਾਰਿਆਂ ਦੀ। ਤੇ ਬਹੁਤ ਸੋਹਣਾ ਬਣਿਆ ਜੀ, ਦੋਵੇਂ ਪਾਸੇ ਦੋਵੇਂ ਲੇਅਰ ਨੇ ਜਿਹੜੇ ਉਹ ਫੁੱਲ ਹੈਵੀ ਨੇ, ਬਹੁਤ ਹੀ ਸੋਹਣਾ ਰੀਜ਼ਨੇਬਲ ਪ੍ਰਾਈਸ 'ਚ ਬਣਿਆ ਨਾਲੇ ਸੂਟ, ਬਿਲਕੁਲ ਜੈਨੂਇਨ ਜਿਹੇ ਪ੍ਰਾਈਸ 'ਚ ਰੈਡੀ ਕਰਾ ਸਕਦੇ ਹੋ ਤੁਸੀਂ ਇਹਨੂੰ, ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਓਕੇ ਜੀ, ਉਮੀਦ ਕਰਦੀ ਹਾਂ ਸਾਡਾ ਡਿਜ਼ਾਈਨ ਤੇ ਸਾਡਾ ਰੈਡੀ ਕੀਤਾ ਸੂਟ ਤੁਹਾਨੂੰ ਪਸੰਦ ਆਇਆ ਹੋਊਗਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਫਿਰ ਨਵੀਂ ਵੀਡੀਓ 'ਚ ਮਿਲਦੇ ਹਾਂ।